Everyone in the world.
ਆ ਲੈ ਪਾਣੀ।
ਨਾ, ਮੈਂ ਲਿਆ ਕਿੱਥੇ ਆ?
ਨਾ ਲਿਆਉਂਗੇ।
ਭਰ ਲਿਆ।
ਬਾਹਰ ਹੀ ਹੋਊਗਾ ਉਹ ਸੁਨੀਲ, ਬਾਹਰ ਨਹੀਂ ਪਾਣੀ।
ਆਓ ਜੀ, ਸਤਿ ਸ੍ਰੀ ਅਕਾਲ ਜੀ।
ਰਾਜੂ ਸਚਦੇਵਾ ਜੀ।
ਲਓ ਜੀ ਤੇ ਲਿਆਓ ਜੀ।
ਪਹਿਲਾਂ ਪੁੱਛ ਲਓ ਨਾ ਪ੍ਰਧਾਨ ਕੌਣ ਬਣਿਆ।
ਆ ਮੈਂ ਤਾਂ ਪਤਾ ਸਾਰਾ ਇਹਦਾ ਪ੍ਰਧਾਨ ਜੀ ਹੋ ਗਏ, ਵਾਈਸ ਹੋ ਗਏ, ਤੁਹਾਡੇ ਸੈਕਟਰੀ ਹੋ ਗਏ, ਲੱਖਾਂ ਦਾ ਰਜਿੰਦਰ ਹੈ ਨਾ?
ਸਾਰਾ ਸਾਰੇ ਨੇ।
ਉਹ ਦੂਜਾ ਕਿੱਥੇ ਆ ਕਟਾਰੀਆ ਜੀ?
ਇਹ ਜਿਹੜੀ ਰੀਲ ਹੈ, ਇੱਧਰ ਇੱਧਰ ਬਣਵਾਓ।
ਹਾਂ, ਰੀਲ ਬਣਾ ਲਓ, ਬਣਾ ਲਓ।
ਨੌਂ ਅਪ੍ਰੈਲ ਨੂੰ ਚੋਣ ਹੋਈ ਸੀ, ਉਸ ਦੇ ਸਬੰਧ ਵਿੱਚ ਹੀਰਾ ਗਰੁੱਪ ਆਫ ਕੋਟਕਪੂਰਾ ਵੱਲੋਂ ਇਹਨਾਂ ਦੇ ਸਨਮਾਨ ਵਜੋਂ ਇੱਕ ਕਿੱਟੀ ਪਾਰਟੀ ਦਾ ਆਯੋਜਨ ਕੀਤਾ ਗਿਆ। ਉਸ ਵਿੱਚ ਮੈਂ ਅੱਜ ਦੇ ਮੁੱਖ ਮਹਿਮਾਨ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਸ਼ੀਲ ਕੁਮਾਰ ਜੀ ਪ੍ਰਧਾਨ, ਸੁਸ਼ੀਲ ਕੁਮਾਰ ਜੀ ਪ੍ਰਧਾਨ।
ਤਾੜੀ ਮਾਰੋ। ਸਾਡੇ ਸੰਜੀਵ ਕਟਾਈ ਜੀ ਉਹਨਾਂ ਦਾ ਮੂੰਹ ਮਿੱਠਾ ਕਰਾਉਣਗੇ।
ਉਹ ਬਾਅਦ ਚ ਕਰ ਲਈਏ, ਪਹਿਲਾਂ ਇੰਟਰੋਡਕਸ਼ਨ ਕਰਵਾ ਦਿਓ, ਠੀਕ ਹੈ।
ਕਰਾ ਦੇ, ਕਰਾ ਦੇ, ਕਰਾ ਦੇ।
ਲਓ ਪ੍ਰਧਾਨ।
ਲਓ ਜੀ, ਲਓ ਲਓ। ਸਾਡੇ
ਸ਼੍ਰੀ ਰਜਿੰਦਰ ਕੁਮਾਰ ਜੀ ਜਨਰਲ ਸੈਕਟਰੀ ਸਾਹਿਬ, ਲਖਨ ਕੁਮਾਰ।
ਲਖਨ ਜੀ, ਲਖਨ।
ਲਖਨ general secretary.
Lakhan Kumar ji general secretary ਦੇ ਤੌਰ ਤੇ ਚੁਣੇ ਗਏ ਆ, ਉਹਨਾਂ ਨੇ ਵੀ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਮੁਬਾਰਕਾਂ ਭਾਈ।
ਹਾਂਜੀ।
ਸ਼੍ਰੀ ਰਜਿੰਦਰ ਕੁਮਾਰ ਜੀ ਕੈਸ਼ੀਅਰ।
ਉਹ ਆਏ ਨੇ।
ਰਜਿੰਦਰ ਕੁਮਾਰ ਕੈਸ਼ੀਅਰ ਜੀ ਕਿਸੇ ਵਜ੍ਹਾ ਨਾਲ ਸਾਡੇ 'ਚ ਨਹੀਂ ਪਹੁੰਚ ਸਕੇ ਘਰੇਲੂ ਕਾਰਨਾਂ ਕਰਕੇ।
ਚੇਅਰਮੈਨ ਸਾਹਿਬ ਵਿੱਕੀ ਚਮਰੀਆ।
ਲਓ ਜੀ, ਚੇਅਰਮੈਨ ਸਾਹਿਬ ਵਿੱਕੀ ਚਾਵਰੀਆ ਜੀ ਦਾ ਮੂੰਹ ਮਿੱਠਾ ਕਰਾਉਣਗੇ ਸਾਡੇ ਤਹਿਸੀਲਦਾਰ ਹੀਰਾ ਗਰੁੱਪ ਦੇ ਸਰਾ ਸਾਹਿਬ। ਉਹਨਾਂ ਮੂੰਹ ਮਿੱਠਾ ਕਰਾ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ।
ਇਹਨਾਂ ਦੇ ਮੁੱਖ ਸਲਾਹਕਾਰ ਕ੍ਰਿਸ਼ਨ ਕੁਮਾਰ ਗੁਗਨੀ ਜੀ, ਉਹ ਵੀ
ਕ੍ਰਿਸ਼ਨ ਕੁਮਾਰ ਗੁਗਨੀ ਜੀ ਵੀ ਜਿਹੜੇ ਕਿ ਮੁੱਖ ਸਲਾਹਕਾਰ ਨੇ ਇਸ ਚੋਣ ਕਮੇਟੀ ਦੇ, ਉਹਨਾਂ ਦਾ ਮੂੰਹ ਦਲਜਿੰਦਰ ਸਿੰਘ ਸੰਧੂ ਜੀ ਕਰਵਾ ਰਹੇ ਮਿੱਠਾ। ਵਾਹ ਜੀ ਵਾਹ, ਵਾਹ ਜੀ ਵਾਹ।
ਬਹੁਤ ਧੰਨਵਾਦ। ਇਸ ਦੇ ਨਾਲ ਮੈਂ ਇ- ਇੱਧਰ
ਉਹਨਾਂ ਨਾਲ ਆਏ ਸਾਥੀਆਂ ਦਾ ਵੀ ਮੂੰਹ ਮਿੱਠਾ ਕਰਾਉਣਗੇ। ਖੜੇ ਹੋ।
ਰਜਿੰਦਰ ਜੀ, Rajinder, Vice President of the Safai Sevak Union.
ਲਓ ਜੀ, ਕਮਲ ਪ੍ਰਕਾਸ਼ ਜੀ ਉਹਨਾਂ ਦਾ ਮੂੰਹ ਮਿੱਠਾ ਕਰਾ ਰਹੇ ਆ।
ਮੂੰਹ ਮਿੱਠਾ ਕਰਾਉਣਗੇ।
ਵਾਹ ਜੀ ਵਾਹ।
ਮਹਿਰਾ ਸਾਹਿਬ।
ਆ ਜਾਓ ਤੁਸੀਂ।
ਇੱਧਰ ਜੀ, ਇੱਧਰ, ਇੱਧਰ ਵੇਖੋ, ਸਾਡੇ ਮਹਿਰਾ ਸਾਹਿਬ ਵੀ ਉਹਨਾਂ ਦਾ ਮੂੰਹ ਮਿੱਠਾ ਕਰਾ। ਹਾਂਜੀ ਹਾਂਜੀ, ਵਾਹ ਜੀ ਵਾਹ। ਸਾਡੇ ਮਾਨ ਸਾਹਿਬ ਵੀ ਹੁਣ ਸਾਰੇ ਸਾਥੀਆਂ ਦਾ ਮੂੰਹ ਮਿੱਠਾ ਕਰਾ ਕੇ ਉਹਨਾਂ ਨੂੰ ਆਸ਼ੀਰਵਾਦ ਦੇਣਗੇ।
ਵਾਹ ਜੀ ਵਾਹ, ਵਾਹ ਜੀ ਵਾਹ। ਚਲੋ ਆ ਜਾਓ।
ਇਸ ਦੇ ਨਾਲ ਹੀ ਮੈਂ ਜੀ ਆਇਆਂ ਆਖਦਾ ਹਾਂ ਇਲੈਕਟ੍ਰੋਨਿਕ ਮੀਡੀਆ ਦੇ ਰਾਜਾ ਸ਼ਰਮਾ ਜੀ ਨੂੰ। ਬਹੁਤ ਮਹੱਤਵਪੂਰਨ ਰੋਲ ਹੈ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਅੱਜ ਦੇ ਸਾਡੇ ਅਜੋਕੇ ਸਮਾਜ ਵਿੱਚ। ਆ ਜੋ ਪ੍ਰੋਗਰਾਮ ਆਪਾਂ ਇੱਕ ਸੀਮਤ ਚਾਰ ਦੀਵਾਰੀ ਅੰਦਰ ਕਰ ਰਹੇ ਹਾਂ, ਕੱਲ ਨੂੰ ਪ੍ਰਿੰਟ ਮੀਡੀਆ ਦੀ ਕਲਮ ਨਾਲ ਤੇ ਇਹਨਾਂ ਦੇ ਕੈਮਰੇ ਨਾਲ ਇਹ ਪ੍ਰੋਗਰਾਮ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਪੜ੍ਹਿਆ, ਸੁਣਿਆ ਤੇ ਵੇਖਿਆ ਜਾਣਾ। ਸੋ ਸਤਿਕਾਰ ਕਰਦੇ ਹਾਂ ਅਸੀਂ ਪ੍ਰਿੰਟ ਮੀਡੀਆ ਦਾ। ਸਤਿਕਾਰਯੋਗ ਪ੍ਰਧਾਨ ਜੀ ਤੇ ਉਹਨਾਂ ਦੀ ਟੀਮ ਜੋ ਅੱਜ ਸਾਡੇ ਵਿੱਚ ਬਿਰਾਜਮਾਨ ਨੇ, ਉਹਨਾਂ ਨੂੰ ਇਸ ਐਗਜ਼ੈਕਟਿਵ ਦੀ ਬਹੁਤ ਬਹੁਤ ਮੁਬਾਰਕਾਂ ਔਰ ਹੀਰਾ ਗਰੁੱਪ ਆਫ ਕੋਟਕਪੂਰਾ ਵੱਲੋਂ ਤੁਹਾਨੂੰ ਪੂਰਾ ਵਿਸ਼- ਆਸ਼ਵਾਸਨ ਦਿੱਤਾ ਜਾ ਰਿਹਾ, ਜਦੋਂ ਵੀ ਕਿਤੇ ਸਾਡੀ ਲੋੜ ਪਈ ਤੁਹਾਡੇ ਤੋਂ ਅੱਗੇ ਹੋ ਕੇ ਖੜਾਂਗੇ। ਇੰਨੇ ਸ਼ਬਦਾਂ ਨਾਲ ਵੱਧ ਘੱਟ ਗਿਆ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਮਿਊਨਿਸਪਲ ਪਾਰਕਿੰਗ ਵਿੱਚ ਆਪਣੇ ਸਫਾਈ ਯੂਨੀਅਨ ਦੇ ਪ੍ਰਧਾਨ ਸੁਸ਼ੀਲ ਕੁਮਾਰ ਜੀ, ਜੋ ਕਿ ਹੀਰਾ ਗਰੁੱਪ ਨੇ ਸਨਮਾਨਿਤ ਕੀਤਾ ਉਹਨਾਂ ਨੂੰ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿਕਾਰਯੋਗ ਮੇਰੇ ਸ਼ਹਿਰ ਨਿਵਾਸੀਓ ਅਤੇ ਗੁੱਡ ਮਾਰਨਿੰਗ ਕਲੱਬ ਦੇ ਜਿਹੜੇ ਗਰੁੱਪ ਬਣਿਆ ਹੀਰਾ ਹੀਰਾ ਗਰੁੱਪ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਅਤੇ ਮੇਰੇ ਸਿਰ ਦੇ ਉੱਤੇ ਹੱਥ ਰੱਖਿਆ। ਅਤੇ ਮੈਂ ਇਹਨਾਂ ਨੂੰ ਕਹਿਣਾ ਚਾਹੂੰਗਾ ਕਿ ਜਿੱਥੇ ਵੀ ਸਾਡੀ ਲੋੜ ਪਵੇਗੀ, ਅਸੀਂ ਤੁਹਾਡੇ ਨਾਲ ਖੜਾਂਗੇ ਅਤੇ ਤੁਹਾਡੇ ਨਾਲ ਜਿਵੇਂ ਜੋ ਵੀ ਕੰਮ ਹੋਏਗਾ ਖੜ੍ਹ ਕੇ ਕਰਾਂਗੇ।
ਵਾਹ ਜੀ ਵਾਹ।
ਹੀਰਾ ਗਰੁੱਪ ਦੇ ਬਿੱਟਾ ਨਰੂਲਾ ਜੀ। ਹਾਂਜੀ ਬਿੱਟਾ ਨਰੂਲਾ ਜੀ, ਕੀ ਕਹਿਣਾ ਚਾਹੋਗੇ ਜੀ ਜੋ ਅੱਜ ਤੁਸੀਂ ਸੁਨੀਲ ਕੁਮਾਰ ਜੀ ਨੂੰ ਸਨਮਾਨਿਤ ਕੀਤਾ ਹੈ?
ਪਹਿਲਾਂ ਤਾਂ ਆਏ ਹੋਏ ਮਹਿਮਾਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜਾ ਕੀਮਤੀ ਸਮੇਂ ਤੋਂ ਆਪਦਾ ਸਮਾਂ ਕੱਢ ਕੇ ਸਾਡੇ ਇੱਕ ਛੋਟੇ ਜਿਹੇ ਹਲਕੇ ਜਿਹੇ ਮਤਲਬ ਸੱਦੇ ਦੇ ਮਤਲਬ ਆਏ ਨੇ। ਮੈਂ ਇਹਨਾਂ ਦੀ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਸਾਨੂੰ ਹਰ ਵੇਲੇ ਮਤਲਬ ਜਿਵੇਂ ਕਹਿੰਦੇ ਇਹਨਾਂ ਵਰਗੇ ਬੱਚਿਆਂ ਦੀ ਹੀ ਜ਼ਰੂਰਤ ਰਹਿੰਦੀ ਹੈ। ਕਿਉਂ ਜ਼ਰੂਰਤ ਰਹਿੰਦੀ ਹੈ? ਪਹਿਲਾਂ ਮਤਲਬ ਮੈਨੂਅਲ ਜ਼ਮਾਨਾ ਸੀਗਾ, ਹੁਣ ਡਿਜੀਟਲ ਜ਼ਮਾਨਾ ਹੈ। ਜਿਵੇਂ ਜਿਵੇਂ ਮਤਲਬ ਵਕਤ ਦਾ ਤਕਾਜ਼ਾ ਬਦਲਦਾ ਜਾਂਦਾ ਹੈ, ਉਵੇਂ ਉਵੇਂ ਮਤਲਬ ਹਰ ਸਿਸਟਮ ਵੀ ਮਤਲਬ ਬਦਲ ਜਾਂਦਾ ਹੈਗਾ। ਇਹ ਹੁਣ ਜਿਹੜੇ ਸਾਡੇ ਮਤਲਬ ਮਤਲਬ ਮਿੱਤਰ ਵੀ ਹੈ, ਮੇਰੇ ਬੱਚੇ ਵੀ ਹੈ, ਸਾਡੇ ਯਾਰ ਦੋਸਤ ਵੀ ਹੈ, ਇਹਨਾਂ ਦੇ ਜਿਹੜੇ ਪੇਰੈਂਟਸ ਵਗੈਰਾ ਹੈਗੇ ਸਾਰੇ, ਮੈਂ ਇਹਨਾਂ ਦੇ ਪਰਿਵਾਰਾਂ ਨਾਲ ਮਤਲਬ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਮਤਲਬ ਮਤਲਬ ਟੱਚ ਹੈਗਾ। ਇਹਨਾਂ ਦੇ ਪਰਿਵਾਰ ਤਕਰੀਬਨ ਸਾਡੇ ਆਪਦੇ ਪਰਿਵਾਰ ਹੈ। ਅਸੀਂ ਮਤਲਬ ਨਿੱਜੀ ਤੌਰ 'ਤੇ ਜਿਵੇਂ ਕਹਿੰਦੇ ਆਪਦਾ ਆਪਣਾਪਣ ਦਿੱਤਾ ਹੈਗਾ। ਇਹ ਹਰ ਵੇਲੇ ਮਤਲਬ ਸਾਡੇ ਨਾਲ ਕਮਿਟਮੈਂਟ ਹੁੰਦੇ ਨੇ ਲੈ ਵੀ ਅਸੀਂ ਤੁਹਾਡੇ ਤੇ ਤੁਸੀਂ ਸਾਡੇ। ਅਸੀਂ ਅਗਰ ਸਾਨੂੰ ਕੋਈ ਜ਼ਰੂਰਤ ਹੈਗੀ ਹੈ ਤੇ ਅਸੀਂ ਤੁਹਾਨੂੰ ਆਵਾਜ਼ ਮਾਰਨੀ ਹੈ। ਅਗਰ ਸਾਨੂੰ ਕੋਈ ਜ਼ਰੂਰਤ ਹੈਗੀ ਹੈ, ਸਾਡਾ ਹੀਰਾ ਗਰੁੱਪ ਇਸ ਕਰਕੇ ਤਾਲਮੇਲ ਕਰਾਇਆ, ਕੱਲ੍ਹ ਨੂੰ ਇਹਨਾਂ ਦਾ ਕੋਈ ਵੀ ਸਾਡਾ ਮਤਲਬ ਮੈਂਬਰ ਜਾਂ ਸਾਡੇ ਮੈਂਬਰ ਦੇ ਪਰਿਵਾਰ ਦੇ ਵਿੱਚੋਂ ਕੋਈ ਤੁਹਾਨੂੰ ਕੋਈ ਮਤਲਬ ਕਾਲ ਕਰਦਾ ਹੈਗਾ, ਕਿਸੇ ਤਰੀਕੇ ਦਾ ਕੋਈ ਕੰਮ ਕਹਿੰਦਾ ਹੈਗਾ, ਇਹ ਆਪਾਂ ਇਖਲਾਕੀ ਤੌਰ 'ਤੇ ਮਤਲਬ ਜਿਵੇਂ ਕਹਿੰਦੇ ਆ ਮਤਲਬ ਜਿਹੜਾ ਬਣਦਾ ਇਖਲਾਕੀ ਫਰਜ਼ ਬਣਦਾ ਵੀ ਆਪਾਂ ਫੌਰਨ ਤੌਰ 'ਤੇ ਉਹ ਜਿਹੜਾ ਕੰਮ ਆਪਾਂ ਇੱਕ ਦੂਜੇ ਦਾ ਮਤਲਬ ਕਰਨਾ ਹੈਗਾ। ਅਸੀਂ ਮਤਲਬ ਇਹਨਾਂ ਨੂੰ ਮਤਲਬ ਮੈਂ ਆਸ਼ੀਰਵਾਦ ਦਿੰਦਾ, ਸੁਸ਼ੀਲ ਜੀ ਛੋਟੇ ਹੈਗੇ ਨੇ, ਤੇ ਇਹਨਾਂ ਦੀ ਜਿਹੜੀ ਮਤਲਬ ਟੀਮ ਹੈ, ਮਤਲਬ ਜਿਵੇਂ ਕਹਿੰਦੇ ਪ੍ਰਮਾਤਮਾ ਇਹਨਾਂ ਤੇ ਕਿਰਪਾ ਰੱਖੇ, ਇਹ ਸ਼ਹਿਰ ਨਾਲ ਮਤਲਬ ਜਿਵੇਂ ਕਹਿੰਦੇ ਸ਼ਹਿਰ ਨੂੰ ਇੱਕ ਬਹੁਤ ਬਹੁਤ ਅੱਛਾ ਮੁਤਾਬਕ ਜਿਹੜੀ ਇੱਕ ਮਤਲਬ ਬਹੁਮਤ ਜਿਹੜਾ ਸਾਬਤ ਕੀਤਾ।
ਹਾਂਜੀ ਢੀਂਗਰਾ ਸਾਹਿਬ, ਅੱਜ ਜੋ ਹੀਰਾ ਸਿੰਘ ਗਰੁੱਪ ਦੇ ਵਿੱਚ ਸੁਨੀਲ ਕੁਮਾਰ ਜੀ ਨੂੰ ਸਫਾਈ ਯੂਨੀਅਨ ਦੇ ਪ੍ਰਧਾਨ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦਾ ਕਿ ਜਿਹੜਾ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਤੇ ਸਾਡੇ ਕੀਤੇ ਕੰਮਾਂ ਨੂੰ ਜਿਹੜਾ ਜੱਗ ਜ਼ਾਹਰ ਕਰਦਾ, ਉਹ ਚੰਗੇ ਕੰਮਾਂ ਨੂੰ ਪ੍ਰਮੋਟ ਕਰਦਾ। ਦੂਜੀ ਗੱਲ, ਜਿਹੜੀ ਸਾਡੇ ਸ਼ਹਿਰ ਵਿਖੇ ਸਫਾਈ ਸੇਵਕ ਯੂਨੀਅਨ ਦੀ ਜਿਹੜੀ ਕਿ ਚੋਣ ਹੋਈ ਹੈ, ਉਸ 'ਚ ਚੁਣੇ ਹੋਏ ਨੁਮਾਇੰਦੇ ਜਿਹੜੇ ਸਾਡੇ ਵਿੱਚ ਹਾਜ਼ਰ ਹੋਏ ਆ, ਮੈਂ ਸਾਰਿਆਂ ਦਾ welcome ਕਰਦਾ, ਸਾਰਿਆਂ ਨੂੰ ਜੀ ਆਈ ਕਹਿੰਦਾ ਅਤੇ ਸਾਰਿਆਂ ਦੇ ਭਵਿੱਖ ਵਾਸਤੇ, ਉਹਨਾਂ ਦੇ ਚੰਗੇ ਭਵਿੱਖ ਵਾਸਤੇ ਕਾਮਨਾ ਕਰਦਾ। ਔਰ ਮੈਂ ਚਾਹੁੰਦਾ ਕਿ ਲੈ ਵੀ ਇਸ ਦੋਸਤਾਂ ਤੋਂ ਦੇਖੋ, ਕੰਮ ਸਾਰੀ ਦੁਨੀਆ ਹੀ ਕਰਦੀ ਹੈ, ਹੈ ਨਾ, ਪਰ ਇਹ ਕਿ ਡਿਊਟੀ ਵੀ ਆਪਦੀ ਨਿਭਾਉਂਦੀ ਹੈ, ਪਰ ਜੇ ਡਿਊਟੀ ਪੂਰੇ ਵਧੀਆ ਤਰੀਕੇ ਨਾਲ ਨਿਭਾਈ ਜਾਵੇ, ਸਮਾਂ ਉਨੇ ਹੀ ਘੰਟੇ ਮਿਲਦੇ, ਅੱਠ ਘੰਟੇ ਸਾਰਿਆਂ ਨੂੰ ਮਿਲਦੇ, ਪਰ ਜੇ ਉਹ ਅੱਠ ਘੰਟੇ ਤਰੀਕੇ ਨਾਲ ਵਰਤੋਂ ਦੇ ਵਿੱਚ ਲਿਆ ਕੇ ਆਪਾਂ ਉਹਨਾਂ ਨੂੰ ਆਪਦੇ ਕੰਮ ਨੂੰ ਵਧੀਆ ਤਰੀਕੇ ਨਾਲ ਲੋਕਾਂ ਸਾਹਮਣੇ ਰੱਖਿਆ ਜਾਵੇ, ਤਾਂ ਉਹ ਤੁਹਾਡੇ ਕੰਮਾਂ ਨੂੰ ਜ਼ਿਆਦਾ ਵਧੀਆ ਔਰ ਤੁਹਾਨੂੰ ਵੀ ਕੰਮ ਕਰਨ ਦੀ ਪ੍ਰੇਰਨਾ ਜ਼ਿਆਦਾ ਮਿਲਦੀ ਹੈ। ਮੈਂ ਆਏ ਸਾਥੀਆਂ ਨੂੰ ਬਸ ਇੱਕ ਇਹੀ ਚਾਹੁੰਦਾ ਕਿ ਵੀ ਇਹ ਆਪਦੇ ਕੰਮਾਂ ਨੂੰ ਵੰਡ ਕੇ ਸੁਚੱਜੇ ਢੰਗ ਨਾਲ ਜੋ ਸ਼ਹਿਰ ਨੂੰ ਆਪਦੀ ਦੇਣ ਦੇ ਸਕਦੇ ਉਹ ਦੇਣ ਦੀ ਕੋਸ਼ਿਸ਼ ਕਰਨ। ਤਾਂ ਇੱਕ ਮੈਂ ਇਹਨਾਂ ਨੂੰ ਛੋਟੀ
ਆਪਣੇ ਕੈਸ਼ੀਅਰ ਦਾ ਨਾਂ ਕੀ, ਉਹਦਾ ਸੈਕਟਰੀ ਦਾ ਨਾਂ ਕੀ ਹੈ?
ਲਖਨ ਕੁਮਾਰ।
ਲਖਨ।
ਹਾਂਜੀ ਮਨਤਾਰ ਸਿੰਘ ਜੀ ਮੱਕੜ ਜੀ, ਜੋ ਅੱਜ ਤੁਸੀਂ ਹੀਰਾ ਗਰੁੱਪ ਵੱਲੋਂ ਸੁਨੀਲ ਕੁਮਾਰ ਨੂੰ ਸਨਮਾਨਿਤ ਕੀਤਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਮਹਾਰਿਸ਼ੀ ਵਾਲਮੀਕੀ ਜੀ ਦੀ ਅਪਾਰ ਕਿਰਪਾ ਸਦਕਾ ਜੋ ਅੱਜ ਵਾਲਮੀਕੀ ਸਮਾਜ ਜੋ ਸਾਡੇ ਸਮਾਜ ਨੂੰ ਇੱਕ ਨਵੀਂ ਸੇਧ ਦੇ ਰਿਹਾ ਹੈ, ਇੱਕ ਸੇਵਾ ਭਾਵਨਾ ਨਾਲ ਕੰਮ ਕਰ ਰਿਹਾ ਹੈ, ਔਰ ਅੱਜ ਉਹਨਾਂ ਦੀ ਇੰਨੀ ਕਿਰਪਾ ਹੋਈ ਹੈ ਕਿ ਇਹ ਸਮਾਜ ਬਹੁਤ ਵੱਧਦਾ ਜਾ ਰਿਹਾ, ਬਹੁਤ ਪ੍ਰਫੁੱਲਤ ਹੁੰਦਾ ਜਾ ਰਿਹਾ। ਸੋ ਮੈਂ ਸਭ ਤੋਂ ਪਹਿਲਾਂ ਤਾਂ ਸਮੁੱਚੇ ਵਾਲਮੀਕੀ ਸਮਾਜ ਨੂੰ ਬਹੁਤ ਬਹੁਤ ਵਧਾਈ ਦਿੰਦਾ। ਫਿਰ ਵਾਲਮੀਕੀ ਭਾਈਚਾਰੇ ਤੋਂ ਆਏ ਹੋਏ ਸਾਡੇ ਵੀਰ ਜੀ ਸੁਸ਼ੀਲ ਕੁਮਾਰ ਜੀ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਸਾਡੇ ਸਾਰੇ ਛੋਟੇ ਭਰਾ ਹੈ, ਕਿਸ਼ਨ ਜੀ, ਲਖਨ ਜੀ, ਸੁਰਿੰਦਰ ਜੀ, ਵਿੱਕੀ ਜੀ, ਗੁੱਲੂ ਜੀ, ਇਹ ਸਾਡੇ ਸਾਰੇ ਭਰਾ ਹੀ ਹੈ ਸਾਰੇ। ਔਰ ਮੈਂ ਜੋ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਦੇਖਿਆ ਹੈ ਕਿ ਇਹ ਸਾਰੀ ਟੀਮ ਜੋ ਬਣ ਕੇ ਤੁਹਾਡੇ ਸੇਵਾ ਵਾਸਤੇ ਸਾਹਮਣੇ ਆਈ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਔਰ ਸਾਡੇ ਹੀਰੇ ਗਰੁੱਪ ਨੂੰ ਪੂਰਾ ਵਿਸ਼ਵਾਸ ਹੈ ਕਿ ਇਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਰੱਖੀ ਜਾਏਗੀ। ਔਰ ਜੋ ਸਫਾਈ ਦਾ ਅਭਿਆਨ ਇਹ ਸ਼ੁਰੂ ਤੋਂ ਚੱਲਦਾ ਆ ਰਿਹਾ ਸੀ, ਮੈਂ ਇਹ ਉਮੀਦ ਕਰਦਾ ਸਾਡੇ ਗਰੁੱਪ ਇਹਨਾਂ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇਗਾ। ਇਹਨਾਂ ਨੂੰ ਅਸੀਂ ਕੁਝ ਕਨਸੈਪਟ ਬਣਾ ਕੇ ਦੇਵਾਂਗੇ ਅਸੀਂ ਚਾਹਾਂਗੇ ਵੀ ਸਾਡੇ ਉਸ ਕਨਸੈਪਟ ਨੂੰ ਤੁਸੀਂ ਐਜ਼ ਏ ਡੈਮੋ ਫੋਲੋ ਕਰਕੇ ਦੇਖਿਆ ਜੇ। ਜੇ ਤੁਹਾਨੂੰ ਵਧੀਆ ਲੱਗਾ, ਮੈਂ ਬਹੁਤ ਕੰਟਰੀ ਘੁੰਮਿਆ ਔਰ ਬੜੀਆਂ ਕੰਟਰੀਆਂ ਤੋਂ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਸਫਾਈ ਵੱਲ ਧਿਆਨ ਦਿੰਦਾ ਵੀ ਇਸ ਏਰੀਆ 'ਚ ਸਫਾਈ ਕਿਵੇਂ ਕੀਤੀ ਜਾਂਦੀ ਹੈ, ਕਿਹੜੇ ਟਾਈਮ ਤੇ ਕੀਤੀ ਜਾਂਦੀ ਹੈ। ਸੋ ਮੈਂ ਇਹਨਾਂ ਨੂੰ ਕੁਝ ਚੀਜ਼ਾਂ ਬਾਰੇ ਅਸੀਂ ਡਿਸਕਸ ਕਰਕੇ ਇਹਨਾਂ ਨੂੰ ਦੱਸਾਂਗੇ ਔਰ ਮੈਂ ਅ, ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਵੀ ਤੁਸੀਂ ਇੱਕ ਕਮੇਟੀ ਜ਼ਰੂਰ ਬਣਾਓ ਜਿਹਦੇ 'ਚ ਤੁਸੀਂ ਸ਼ਹਿਰ ਦੇ ਚੁਣਿੰਦੇ ਦਸ ਪੰਦਰਾਂ ਬੰਦੇ ਲਓ, ਉਹ ਬੰਦੇ ਲਓ ਜਿਹੜੇ ਉਸ ਵਾਰਡ ਦੇ ਵਿੱਚ, ਉਸ ਏਰੀਆ ਦੇ ਤੁਹਾਨੂੰ ਲੱਗਦਾ ਹੈ ਵੀ ਕੰਮ ਕਰਨ ਦੇ ਵਿੱਚ ਅ, ਸਹਾਈ ਸਾਬਤ ਹੋ ਸਕਦੇ ਤੁਹਾਡੇ ਨਾਲ, ਕਿਉਂਕਿ ਐਮਸੀ ਜਿਹੜੇ ਹੈਗੇ ਆ ਉਹ ਹੋਰ ਕਨਸੈਪਟ ਆ ਜਾਂਦਾ ਹੈ। ਜਦੋਂ ਤੁਸੀਂ ਪਰਸਨਲ ਪਬਲਿਕ ਨੂੰ ਨਾਲ ਲੈ ਕੇ ਚੱਲੋਗੇ ਤਾਂ ਪਬਲਿਕ ਤੁਹਾਡਾ ਸਾਥ ਵੀ ਦੇਊਗੀ, ਪਬਲਿਕ ਨੂੰ ਆਪਾਂ ਅਵੇਅਰ ਵੀ ਕਰਾਂਗੇ, ਇੱਕ ਮਿਸ਼ਨ ਬਣਾਵਾਂਗੇ ਇਹੋ ਜਿਹਾ ਵੀ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਵੀ ਮੇਟ ਕੰਮ ਕਰਵਾਵੇ, ਜਿਹੜਾ ਵੀ ਸਫਾਈ ਸੇਵਕ ਕੰਮ ਕਰਨ ਜਾਵੇ, ਉਹਦੀ ਰਿਸਪੈਕਟ ਦਸ ਗੁਣਾ ਵੱਧ ਹੋਵੇ। ਔਰ ਉਹਦੇ ਲਈ ਤੁਹਾਨੂੰ ਤਹੱਈਆ ਇਹ ਕਰਨਾ ਪਊਗਾ, ਤੁਹਾਡੇ ਜਿਹੜੇ ਜਿੰਨੇ ਵੀ ਬੰਦੇ ਆ, ਇੱਕ ਇੱਕ ਬੰਦੇ ਵਿੱਚ ਇੰਨੀ ਕੁ ਡੈਡੀਕੇਸ਼ਨ ਭਰ ਦਿਓ, ਇੰਨੀ ਕੁ ਮੋਟੀਵੇਸ਼ਨ ਭਰ ਦਿਓ ਵੀ ਇਹ ਉਹ ਹੀ ਸਮਝਣ ਵੀ ਇਹ ਸਰਕਾਰੀ ਪੈਸੇ ਵਾਸਤੇ ਕੰਮ ਨਹੀਂ ਕਰ ਰਹੇ। ਜੇ ਸਾਨੂੰ ਸਮਾਜ ਨੂੰ ਸਾਫ਼ ਰੱਖਣ ਦਾ ਮੌਕਾ ਮਿਲਿਆ ਹੈ, ਇਸ ਏਰੀਆ ਨੂੰ ਸਾਫ਼ ਰੱਖਣ ਦਾ, ਸੋ ਪਰਮਾਤਮਾ ਦੀ ਕਿਰਪਾ ਹੈ ਤੁਹਾਡੇ ਤੇ, ਬੜੀ ਕਿਰਪਾ ਬਣੀ ਹੈ ਔਰ ਐਂ ਹੀ ਬਣੀ ਰਹੂਗੀ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈਆਂ। ਮੈਂ ਸਮੁੱਚੇ ਹੀਰੇ ਗਰੁੱਪ ਵੱਲੋਂ, ਸਮੁੱਚੇ ਵਪਾਰ ਮੰਡਲ ਵੱਲੋਂ, ਰੈਡੀਮੇਡ ਗਾਰਮੈਂਟ ਐਸੋਸੀਏਸ਼ਨ ਵੱਲੋਂ ਔਰ ਹੋਰ ਵੀ ਸਮੁੱਚੀਆਂ ਸੰਸਥਾਵਾਂ ਨਾਲ ਜਿਹੜੇ ਜਿਹੜੇ ਲੋਕ ਅਲੱਗ-ਅਲੱਗ ਸਾਡੇ ਭਰਾ ਜੁੜੇ ਸੀ, ਸੀਨੀਅਰ ਸਿਟੀਜ਼ਨ ਵੱਲੋਂ, ਸਾਰੀਆਂ ਸੰਸਥਾਵਾਂ ਵੱਲੋਂ ਤੁਹਾਨੂੰ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। Thank you, thank you so much. ਅਸੀਂ ਵਧਾਈ ਦਿੰਦੇ ਹਾਂ, ਉੱਥੇ ਨਾਲ ਹੀ ਨਾਲ ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ ਜੋ ਅੱਜ ਤੱਕ ਦੇ ਇਤਿਹਾਸ 'ਚ ਕਿਸੇ ਨੇ ਨਹੀਂ ਕੀਤਾ। ਕੋਟਕਪੂਰਾ ਸ਼ਹਿਰ ਦੇ ਵਿੱਚ ਸਾਡੇ ਸਾਰੇ ਗਰੁੱਪ ਵੱਲੋਂ ਔਰ ਆਉਣ ਵਾਲੇ ਟਾਈਮ 'ਚ, ਕਿਉਂਕਿ ਗਰੁੱਪ ਦੇ ਵਿੱਚ ਬਹੁਤ ਸ਼ਹਿਰ ਦੀਆਂ ਮਾਇਨਾਜ਼ ਹਸਤੀਆਂ ਔਰ ਸਾਰੇ ਕਲਾਸ ਵਨ ਅਫਸਰ ਰਿਟਾਇਰ ਹੋਏ ਆ ਜਾਂ ਅੱਛੇ ਅੱਛੇ ਅਹੁਦਿਆਂ ਤੇ ਲੋਕ ਸ਼ਾਮਲ ਨੇ ਜਾਂ ਵੱਡੇ ਵੱਡੇ ਵਪਾਰੀ ਨੇ, ਔਰ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਜਿਹੜਾ ਵੀ ਇੰਪਲਾਈ ਤੁਹਾਡਾ ਕੰਮ ਕਰੇਗਾ ਵਧੀਆ, ਜਿਹੜਾ ਬੈਸਟ ਇੰਪਲਾਈ ਕੰਮ ਕਰੇਗਾ, ਅਸੀਂ ਚੈੱਕ ਕਰਿਆ ਕਰਾਂਗੇ, ਸਾਡੀ ਇੱਕ ਅਲੱਗ ਕਮੇਟੀ ਬਣੂਗੀ ਔਰ ਜਿਹੜਾ ਵਧੀਆ ਕੰਮ ਕਰਿਆ ਕਰੂ ਉਹਨੂੰ ਸ਼ਹਿਰ ਵਾਸੀਆਂ ਵੱਲੋਂ ਅਸੀਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਸਨਮਾਨਿਤ ਕਰਿਆ ਕਰਾਂਗੇ।
Every month
ਹਰ ਮੰਥ ਹੀਰਾ ਗਰੁੱਪ ਉਹਨਾਂ ਨੂੰ ਸਨਮਾਨਿਤ ਕਰਿਆ ਕਰੇਗਾ। ਸੋ ਇਹ ਤੁਹਾਡੇ ਨਾਲ ਸਾਡਾ ਵਾਅਦਾ ਹੈ, best employee of the ਅਸੀਂ ਮੰਥ ਕੱਢਿਆ ਕਰਾਂਗੇ।
best employee of the month.
ਉਸ ਤੋਂ ਬਾਅਦ ਸਾਰੇ ਬੈਸਟ ਇੰਪਲਾਈਆਂ ਤੋਂ ਬਾਅਦ ਫਾਈਨਲ ਤੇ ਫਿਰ ਬੈਸਟ ਈਅਰ ਦਾ ਇੱਕ ਕੱਢਿਆ ਕਰਾਂਗੇ। ਇਹ ਤੁਹਾਡੇ ਨਾਲ ਸਾਡਾ ਵਾਅਦਾ ਹੈ ਤਾਂ ਜੋ ਅਗਲੇ ਨੂੰ ਹੋਰ ਹੌਸਲਾ ਅਫਜ਼ਾਈ ਹੋ ਸਕੇ। ਠੀਕ ਹੈ ਜੀ।
ਚਲੋ, ਬਹੁਤ ਧੰਨਵਾਦ ਸਾਰਿਆਂ ਦਾ, ਕਰ ਦੋ, ਠੀਕ ਹੈ ਜੀ।
ਸੁਸ਼ੀਲ ਜੀ ਬੋਲਣਗੇ ਕੁਛ? ਹਾਂਜੀ।
ਮੈਂ ਦੁਬਾਰਾ ਤੋਂ ਫਿਰ ਸਾਰੇ ਸਾਥੀਆਂ ਦਾ ਤੇ ਹੀਰਾ ਗਰੁੱਪ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਇਹਨਾਂ ਨਾਲ ਰਲ ਕੇ ਕੰਮ ਕਰੂੰਗਾ। ਇੰਨਾ ਕਹਿੰਦਾ ਹੋਇਆ ਧੰਨਵਾਦ ਜੀ।
Okay, very good.
Raja Sharma Star Baaz News ਤੋਂ ਬੋਲ ਰਿਹਾ ਅਤੇ ਮੈਂ ਆਪਣਾ ਹੀਰਾ ਗਰੁੱਪ ਦੇ ਵਿੱਚ ਜੋ ਕਿ ਅੱਜ ਸਫਾਈ ਯੂਨੀਅਨ ਦੇ ਪ੍ਰਧਾਨ ਸੁਨੀਲ ਕੁਮਾਰ ਜੀ ਨੂੰ ਸਨਮਾਨਿਤ ਕੀਤਾ ਅਤੇ ਸਾਡਾ ਚੈਨਲ ਤਹਿ ਦਿਲੋਂ ਤੋਂ ਉਹਨਾਂ ਦਾ ਧੰਨਵਾਦ ਹੋਊਗਾ। Thank you.